ਤੁਹਾਡਾ ਸਵਾਗਤ ਹੈ ਜੀ LOVEPREET SIDHU VLOGGER channel ਦੇ ਵਿੱਚ। ਦੇਖ ਸਕਦੇ ਗਾਇਸ, ਅੱਜ ਮੀਂਹ ਕਿੰਨਾ ਆਇਆ ਹੋਇਆ, ਦੇਖ ਸਕਦੇ ਤੁਸੀਂ। ਬੱਦਲ ਵੇਖੋ, ਦੇਖ ਸਕਦੇ ਬੱਦਲ ਕਿੰਨਾ। ਉਹ ਵਿਖਾਇਆ ਸੀ ਗਾਇਸ ਆਪਾਂ, ਗੱਟੇ ਪਰੇ ਸੀ, ਬੰਨ ਟੁੱਟ ਗਿਆ ਸੀ ਗਵਾਂਢੀਆਂ ਦਾ, ਉਹ ਪਾਣੀ ਨਿਕਲਦਾ ਸੀ ਝੋਨੇ 'ਚ, ਉਹ ਆਪਾਂ ਕੀਤਾ। ਅੱਜ ਹੁਣ ਆਪਣੀ ਆਪਣੀ ਘਰ ਦੀ ਲਾਈਟ ਖਰਾਬ ਹੋ ਗਈ। ਤਾਰਾਂ ਤੇ ਖੰਭੇ ਦੇ ਉੱਤੇ ਬੱਲਬ ਲਾਇਆ ਹੋਇਆ, ਵੇਖ ਸਕਦੇ ਹੋ। ਵੇਖਦੇ ਹਾਂ ਜਗਦਾ ਕਿ ਨਹੀਂ। ਉਹ ਡੈਡੀ ਗਏ ਹੋਏ, ਉਹ ਵੇਖੋ, ਉਹ ਡੈਡੀ ਗਿਆ ਹੋਇਆ। ਆ ਰਿਹਾ ਬਲਬ ਦਿਖਿਆ, ਵੇਖਦੇ ਹਾਂ। ਲਾ ਦੋ ਦੇਖੋ, ਉਹ ਲਾਈ ਜਾਂਦਾ ਡੈਡੀ ਤਾਰ। ਨਾ ਨਹੀਂ ਜੱਗੀ ਆਈ, ਉੱਥੇ ਹੀ ਕਿਤੇ ਖਰਾਬ ਆ। ਮੀਂਹ ਵੀ ਪਈ ਜਾਂਦਾ, ਦੇਖ ਸਕਦੇ ਤੁਸੀਂ। ਫੋਨ ਦੇ ਉੱਤੇ ਖਰਾਬ ਹੋ ਜੂਗਾ ਐਵੇਂ। ਤੇ ਹੁਣ ਆਪਾਂ ਘਰੇ ਜਾਂਦੇ ਹਾਂ, ਮੀਂਹ ਰੁਕੂਗਾ ਫੇਰ ਆਵਾਂਗੇ। ਐਵੇਂ ਮੀਂਹ ਵਿੱਚ ਤਾਂ ਐਵੇਂ ਕਰੰਟ ਕਰੰਟ ਖਾ ਲਾਂਗਾ। ਤੇ ਜਾਂਦੇ ਹਾਂ ਹੁਣ ਆਪਾਂ ਘਰੇ, ਘਰੇ ਜਾ ਕੇ ਫਿਰ ਦੇਖਦੇ ਹਾਂ ਕੀ ਕਰੀਏ ਆਪਾਂ। ਵੇਖ ਸਕਦੇ ਗਾਇਸ, ਆਪਾਂ ਜਾਈ ਜਾਂਦੇ ਸਰਦੂਲਗੜ੍ਹ, ਕਿਉਂਕਿ ਟਰੈਕਟਰ ਦਾ ਪੰਪ ਠੀਕ ਕਰਵਾਉਣਾ, ਹੌਲੀ ਹੌਲੀ ਚੱਕਦਾ ਇਹਨਾਂ। ਤੇ ਜਾਂਦੇ ਪਏ ਆਪਾਂ, ਉੱਥੇ ਜਾ ਕੇ ਮਿਲਦੇ ਹਾਂ ਆਪਾਂ। ਵੇਖ ਸਕਦੇ ਗਾਇਸ, ਆਪਾਂ ਅੱਗੇ ਘਰੇ ਕਰਵਾਤਾ ਟਰੈਕਟਰ ਦਾ ਕੰਮ ਜਿਹੜਾ ਲਿਫਟ ਵਾਲਾ ਸੀ, ਸਾਰੇ ਕਰਵਾਤਾ। ਤੇ ਵੇਖ ਸਕਦੇ ਆ, ਨਵਾਂ ਫਿਲਟਰ ਪਵਾਤਾ ਤੇ ਨਾ ਪੁਰਾਣਾ ਪੰਪ ਦਵਾਤਾ। ਦੇਖ ਸਕਦੇ ਆ ਆਪਾਂ।
ਆਹ ਵੇਖੋ, ਪੁਰਾਣਾ ਫਿਲ ਪੰਪ ਆ ਗਿਆ ਤੇ ਪੁਰਾ ਨਵਾਂ ਫਿਲਟਰ ਪਾਤਾ ਤੇ ਹੁਣ ਵਧੀਆ ਚਲਾਉਂਦਾ ਲਿਫਟ। ਤੇ ਹੋਰ ਦੇਖ ਸਕਦੇ ACE tractor ਆਪਣਾ। ਤੇ ਆ ਵਾਹਣ ਵੀ ਆਪਣਾ ਮੀਂਹ ਰਾਤੀ ਬਹੁਤ ਪਿਆ ਤੇ ਸਾਰਾ ਗਿੱਲਾ ਹੋਇਆ ਪਿਆ, ਮੂੰਗੀ ਦੁਬਾਰਾ ਉੱਗਦੀ ਪਈ ਵਿੱਚ। ਤੇ ਦੇਖ ਸਕਦੇ ਹੋ ਤੁਸੀਂ, ਉਹ ਗੱਟੇ ਲਾਏ ਸੀ, ਉਹ ਵੀ ਪਾ ਦਾਂਗੇ ਕਲਿੱਪ ਨਾਲ ਹੀ। ਦੇਖੋ, ਗੱਟੇ ਲਾਏ ਸਵੇਰੇ ਸਵੇਰੇ ਕਿੰਨੇ ਗੱਟੇ ਲਾਏ, ਦੇਖ ਸਕਦੇ ਹੋ। ਉਹਨਾਂ ਦਾ ਝੋਨੇ ਦਾ ਪਾਣੀ ਆਪਣੀ ਜ਼ਮੀਨ 'ਚ ਆਉਂਦਾ ਸੀ। ਦੇਖ ਸਕਦੇ ਹੋ ਕਿੰਨੇ ਗੱਟੇ ਲਾਏ, ਦੇਖ ਸਕਦੇ ਹੋ। ACE tractor ਆ, ਦੇਖ ਸਕਦੇ ਹੋ ਤੁਸੀਂ। ਆਪਾਂ ਕਰਵਾਤਾ ਟਰੈਕਟਰ ਦਾ ਸਾਰਾ ਹੀ ਕੰਮ, ਦੇਖ ਸਕਦੇ। ਬਾਕੀ ਹੁਣ ਤਾਂ ਵਧੀਆ ਚੱਲਦਾ ਗਾਇਸ, ਹੁਣ ਨਾ ਖਰਾਬ ਹੋਵੇ। ਅੱਜ ਦੇ ਵਲੋਗ ਵਿੱਚ ਇੰਨਾ ਸੀ। ਜੇ ਵਧੀਆ ਲੱਗਦਾ ਲਾਈਕ, ਸਬਸਕ੍ਰਾਈਬ। ਤੁਹਾਡੇ ਧੰਨਵਾਦ।